ਮੈਂ ਗੁਰਜੀਤ ਕੌਰ ਧਨੌਲਾ, ਜ਼ਿਲ੍ਹਾ ਬਰਨਾਲਾ ਦੀ ਵਸਨੀਕ ਹਾਂ, ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣਾ ਇਲਾਕਾ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਾਡੇ ਪੂਰੇ ਸਮੁੱਚੇ ਕਾਡਰ ਵੱਲੋਂ, ਤੇਈ ਸੌ ਚੌਂਹਠ ਭਰਤੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਨਾ ਕਿ ਸਾਨੂੰ ਰੁਜ਼ਗਾਰ ਦਿੱਤਾ ਬਲਕਿ ਸਾਡੇ ਸੁਪਨਿਆਂ ਨੂੰ ਵੀ ਪੂਰਾ ਕੀਤਾ ਹੈ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਡੀ ਭਰਤੀ ਹੈ ਉਹ ਕੋਈ ਨਵੀਂ ਭਰਤੀ ਨਹੀਂ, ਬਲਕਿ ਪੰਜ ਸਾਲ ਪੁਰਾਣੀ ਭਰਤੀ ਹੈ, ਜੋ ਕਿ ਬਿਲਕੁਲ ਰੱਦ ਹੋ ਚੁੱਕੀ ਸੀ, ਖਤਮ ਹੋ ਚੁੱਕੀ ਸੀ ਤੇ ਸਾਡੀਆਂ ਆਸਾਂ ਵੀ ਖਤਮ ਹੋ ਚੁੱਕੀਆਂ ਸੀ ਕਿ ਸਾਨੂੰ ਹੁਣ ਸ਼ਾਇਦ ਅੱਗੇ ਰੁਜ਼ਗਾਰ ਦਾ ਮੌਕਾ ਨਹੀਂ ਮਿਲੇਗਾ, ਕਿਉਂਕਿ ਅਸੀਂ ਕਿਤੇ ਨਾ ਕਿਤੇ ਬਿਲਕੁਲ ਓਵਰੇਜ ਹੋ ਚੁੱਕੇ ਸੀ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਬੇਰੁਜ਼ਗਾਰਾਂ ਵਿੱਚੋਂ ਇੱਕ ਹਾਂ ਜੋ ਕਿ ਆਪਣੇ ਰੁਜ਼ਗਾਰ ਦੀ ਉਮੀਦ ਛੱਡ ਕੇ ਦੁਬਈ ਮੂਵ ਕਰ ਚੁੱਕੀ ਸੀ।
ਅੱਛਾ।
ਪਰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ। ਉਸ ਤੋਂ ਬਾਅਦ ਜਦੋਂ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਦੁਬਈ ਵਾਪਸ ਆਈ ਤਾਂ ਸਾਡੀ ਭਰਤੀ ਬਹਾਲ ਹੋ ਗਈ ਤੇ ਅਸੀਂ ਦੁਬਾਰਾ ਦੁਬਈ ਵਾਪਸ ਜਾਣ ਦਾ ਸੁਪਨਾ ਹੀ ਛੱਡਤਾ। ਤੇ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜੋ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ, ਉਹ ਸਿਰਫ ਤੇ ਸਿਰਫ ਇੱਕ ਸਾਡੀ ਚੁਣੀ ਹੋਈ ਆਪਣੀ ਸਰਕਾਰ ਦੀ ਬਦੌਲਤ, ਸਾਡੀ ਇਮਾਨਦਾਰ ਸਰਕਾਰ ਦੀ ਬਦੌਲਤ ਇੱਥੇ ਹਾਂ। ਨਹੀਂ ਤਾਂ ਸਾਨੂੰ ਇਸ ਭਰਤੀ ਤੋਂ ਬਿਲਕੁਲ ਹੀ ਆਸ ਖਤਮ ਹੋ ਚੁੱਕੀ ਸੀ ਕਿ ਸ਼ਾਇਦ ਸਾਡੀ ਭਰਤੀ ਹੁਣ ਖਤਮ ਹੋ ਚੁੱਕੀ ਹੈ ਤੇ ਸਾਨੂੰ ਦੁਬਾਰਾ ਕਦੇ ਇਹ ਮੌਕਾ ਨਹੀਂ ਮਿਲੇਗਾ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਦੁਬਾਰਾ ਆਪਣੇ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਜੋ ਸਾਡਾ ਆਪਣਾ ਸੁਪਨਾ ਸੀ ਅੱਜ ਉਹ ਪੂਰਾ ਹੋਣ ਜਾ ਰਿਹਾ ਹੈ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਨੂੰ ਇਹ ਨੌਕਰੀ ਮਿਲੀ ਹੈ ਉਹ ਸਾਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਨੂੰ ਰਿਸ਼ਵਤ ਦਿੱਤਿਆਂ ਮਿਲੀ ਹੈ। ਤੇ ਅਸੀਂ ਵੀ ਇੱਕ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਆਏ ਹੋਏ ਬੱਚੇ ਹਾਂ ਜੋ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਇਹ ਸਿਰਫ ਤੇ ਸਿਰਫ ਇੱਕ ਇਮਾਨਦਾਰ ਸਰਕਾਰਾਂ ਦੇ ਵਿੱਚ ਹੀ ਸੰਭਵ ਹੋ ਚੁੱਕਿਆ ਹੈ। ਤੇ ਅਸੀਂ ਆਪ ਜੀ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਜਦੋਂ ਅਸੀਂ ਆਪਣੇ ਸਕੂਲਾਂ ਵਿੱਚ ਜਾਵਾਂਗੇ ਤਾਂ ਅਸੀਂ ਆਪਣੇ ਬੱਚਿਆਂ ਲਈ ਵੀ ਇੱਕ ਰੋਲ ਮਾਡਲ ਬਣਾਂਗੇ ਤੇ ਉਹਨਾਂ ਨੂੰ ਆਪਣੀ ਉਦਾਹਰਨ ਦੇਵਾਂਗੇ ਕਿ ਅਸੀਂ ਵੀ ਤੁਹਾਡੇ ਵਾਂਗ ਇੱਕ ਗਰੀਬੀ ਗਰੀਬ ਪਰਿਵਾਰਾਂ ਵਿੱਚੋਂ ਉੱਠ ਕੇ ਆਏ ਹਾਂ, ਸਰਕਾਰੀ ਸਕੂਲਾਂ ਵਿੱਚੋਂ ਪੜ੍ਹ ਕੇ ਆਏ ਹਾਂ, ਜਿਨ੍ਹਾਂ ਨੂੰ ਕਿ ਸਾਡੀ ਸਰਕਾਰਾਂ ਨੇ ਇੰਨੇ ਵਧੀਆ ਮੌਕੇ ਦਿੱਤੇ ਹਨ। ਨਾ ਸਿਰਫ ਸਾਨੂੰ ਮੌਕਾ ਮਿਲਿਆ ਹੈ, ਬਲਕਿ ਅਸੀਂ ਦੇਖੇ ਹਨ ਕਿ ਅੱਜ ਤੱਕ ਅਨੇਕਾਂ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਸਿਰਫ ਤੇ ਸਿਰਫ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਦਿੱਤੀਆਂ ਗਈਆਂ ਹਨ।
ਇਹਨਾਂ ਨੇ ਨਿੱਜੀ ਤੌਰ ਤੇ ਜਿਹੜਾ ਆਪਣਾ ਇੰਟਰਸਟ ਲੈ ਕੇ ਇਹ ਭਰਤੀ ਜਿਹੜੀ ਪੂਰੀ ਕਰਵਾਈ ਆ। ਸਰ, ਤੁਸੀਂ ਦੱਸ ਰਹੇ ਸੀ, ਵਾਕਈ ਇਹ ਸੱਚ ਆ ਕਿ ਅਸੀਂ ਬਿਲਕੁਲ ਆਸ ਛੱਡ ਚੁੱਕੇ ਸੀ ਕਿ ਤੇਈ ਚੌਂਹਠ ਭਰਤੀ ਕਦੀ ਪੂਰੀ ਹੋਵੇਗੀ, ਜੱਜ ਨੇ ਕੁਐਸ਼ਡ ਲਿਖਤਾ ਸੀਗਾ ਜੀ, ਭਰਤੀ ਰੱਦ ਹੋ ਚੁੱਕੀ ਸੀਗੀ ਔਰ ਤੁਸੀਂ, ਤੁਹਾਡੀ ਸਰਕਾਰ ਨੇ ਨਿੱਜੀ ਇੰਟਰਸਟ ਲੈ ਕੇ ਔਰ ਸਾਡੇ ਜਿਹੜੇ ਅਸਿਸਟੈਂਟ ਡਾਇਰੈਕਟਰ ਸੀਗੇ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਆਪਣਾ ਇੰਟਰਸਟ ਲੈ ਕੇ ਇਹ ਭਰਤੀ ਪੂਰੀ ਕਰਵਾਈ ਔਰ ਸਾਡੇ ਸਾਰਿਆਂ ਦੇ ਸੁਪਨੇ ਜਿਹੜੇ ਆ ਉਹ ਪੂਰੇ ਕੀਤੇ। ਸਰ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਪਹਿਲੇ ਤਿੰਨ ਸਾਲ ਦੇ ਵਿੱਚ ਅੱਧੇ ਲੱਖ ਤੋਂ ਵੱਧ ਨੌਕਰੀਆਂ ਸਰ ਤੁਸੀਂ ਦੇ ਚੁੱਕੇ ਹੋ ਜੀ। ਸਰ, ਕਿਸੇ ਸਰਕਾਰ ਨੇ ਪਹਿਲੇ ਤਿੰਨ ਸਾਲਾਂ ਦੇ ਵਿੱਚ ਇੰਨੀਆਂ ਨੌਕਰੀਆਂ ਜਾਂ ਇੰਨੇ ਲੋਕਾਂ ਦੇ ਕੰਮ ਨਹੀਂ ਕੀਤੇ। ਮੈਂ ਸਰ ਦੋ ਕੁ ਲਾਈਨਾਂ ਇੱਥੇ ਬੈਠਿਆਂ ਹੁਣੇ ਤੁਹਾਡੇ ਵਾਸਤੇ ਲਿਖੀਆਂ ਨੇ ਜੀ, ਉਹ ਮੈਂ ਬੋਲਾਂਗਾ ਜੀ, ਤੁਹਾਡੀ ਇਜਾਜ਼ਤ ਹੋਵੇ ਤਾਂ।
ਜੀ ਜੀ ਬੋਲੋ।
ਨਸਲਾਂ ਆਉਣ ਵਾਲੀਆਂ ਨੂੰ ਪੈਗਾਮ ਦੇਣਾ ਕਿ ਕੰਮ ਧੰਦੇ ਦੀ ਚਿੰਤਾ ਨੂੰ ਆਰਾਮ ਦੇਣਾ। ਨਸਲਾਂ ਆਉਣ ਵਾਲੀਆਂ ਨੂੰ ਪੈਗਾਮ ਦੇਣਾ ਕਿ ਕੰਮ ਧੰਦੇ ਦੀ ਚਿੰਤਾ ਨੂੰ ਆਰਾਮ ਦੇਣਾ। ਪੜ੍ਹੋ ਰੀਝ ਨਾਲ ਤੇ ਮਿਹਨਤ ਮਨ ਲਾ ਕੇ, ਸੁਣੋ ਮਾਨ ਸਾਹਿਬ ਦੀ ਗੱਲ ਕੰਨ ਲਾ ਕੇ। ਸਭ ਤੋਂ ਉੱਚ ਕਦਮ ਰੁਜ਼ਗਾਰ ਦੇਣਾ, ਇੱਕ ਦੇ ਨਾਲ ਟੱਬਰ ਵੀ ਪਾਲ ਦੇਣਾ। ਸਭ ਤੋਂ ਉੱਚ ਕਦਮ ਹੈ ਰੁਜ਼ਗਾਰ ਦੇਣਾ, ਇੱਕ ਦੇ ਨਾਲ ਟੱਬਰ ਵੀ ਪਾਲ ਦੇਣਾ। ਆਪ ਪਾਰਟੀ ਦੇ ਹੋਵੇ ਤੁਹਾਡਾ ਸਾਥ ਹਿੱਸੇ, ਆਮ ਪਾਰਟੀ ਦੇ ਨਹੀਂ ਹੋ ਆਮ ਕਿੱਸੇ, ਆਮ ਪਾਰਟੀ ਦੇ ਨਹੀਂ ਹੋ ਆਮ ਕਿੱਸੇ। ਧੰਨਵਾਦ ਸਰ।
ਕਿ ਆਪ ਨੇ ਜੋ ਇਹ ਭਰਤੀ ਹੈ ਸਾਡੀ, ਜਿਹੜੀ ਪੰਜ ਸਾਲਾਂ ਤੋਂ ਕੋਰਟਾਂ ਕਚਹਿਰੀਆਂ ਦੇ ਵਿੱਚ ਰੁਲ ਰਹੀ ਸੀ, ਆਪ ਦੇ ਯਤਨਾਂ ਸਦਕਾ ਸਰ ਇਹ ਭਰਤੀ ਬਹਾਲ ਹੋਈ ਤੇ ਸਾਨੂੰ ਇਹ ਸੁਭਾਗਾ ਦਿਨ ਵੇਖਣ ਨੂੰ ਮਿਲਿਆ ਕਿ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ। ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ ਹੈ ਤੇ ਮੇਰੇ ਮਾਤਾ ਪਿਤਾ ਦਾ ਇਹ ਸੁਪਨਾ ਪੂਰਾ ਹੋ ਰਿਹਾ ਹੈ। ਮੇਰੇ ਸਰ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਮੇਰੀ punjab police ਦੇ ਵਿੱਚ ਸਿਲੈਕਸ਼ਨ ਹੋਈ ਤੇ ਉਹ ਭ੍ਰਿਸ਼ਟਾਚਾਰ ਦੇ ਭੇਂਟ ਚੜ੍ਹ ਗਈ ਸਰ ਪਹਿਲੀਆਂ ਸਰਕਾਰਾਂ ਦੇ ਵਿੱਚ। ਉਹ ਤੋਂ ਬਾਅਦ ਸਰ ਮੇਰੀ ਫਾਇਰਮੈਨ ਦੇ ਵਿੱਚ ਭਰਤੀ ਦੇ ਵਿੱਚ ਸਿਲੈਕਸ਼ਨ ਹੋਈ, ਉਹ ਵੀ ਸਰ ਭ੍ਰਿਸ਼ਟਾਚਾਰ ਦੇ ਭੇਂਟ ਚੜ੍ਹ ਗਈ। ਸਰ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ, ਪੱਤਰ ਵੀ ਲਿਖੇ ਤੇ ਆਪਣੇ ਆਪਣੇ ਦੂਜੇ ਉਪ ਮੁੱਖ ਮੰਤਰੀ ਸਾਹਿਬ ਨੂੰ ਵੀ ਪੱਤਰ ਲਿਖੇ ਕਿ ਸਰ ਮੇਰੇ ਨਾਲ ਧੱਕਾ ਹੋ ਰਿਹਾ, ਪਰ ਸਰ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਤੇ ਉਹ ਤੋਂ ਬਾਅਦ ਸਰ ਤੀਜੀ ਸਿਲੈਕਸ਼ਨ ਮੇਰੀ ਐਚ ਡੀ ਦੇ ਵਿੱਚ ਹੋਈ ਤੇ ਉਹਦੇ ਵਿੱਚ ਸਰ ਇਦਾਂ ਹੋਇਆ ਕਿ ਜਿਹੜੇ ਬੱਚੇ ਮੇਰੇ ਤੋਂ ਪਿੱਛੇ ਸੀ, ਮੇਰੇ ਨੰਬਰ ਜ਼ਿਆਦਾ ਨੇ, ਜਿਹੜੇ ਮੇਰੇ ਤੋਂ ਪਿੱਛੇ ਸੀ ਬੱਚੇ, ਉਹਨਾਂ ਨੂੰ ਸਿਲੈਕਸ਼ਨ ਉਹਨਾਂ ਦੀ ਸਿਲੈਕਸ਼ਨ ਹੋ ਗਈ, ਉਹ ਨੌਕਰੀ ਤੇ ਲੱਗੇ ਹੋਏ ਨੇ ਤੇ ਮੈਂ ਅੱਜ ਹਾਈ ਕੋਰਟ ਦੇ ਵਿੱਚ ਧੱਕੇ ਖਾਂਦਾ ਫਿਰਦਾ ਸਰ। ਤੇ ਸਰ ਇਹ ਬਹੁਤ ਹੀ ਮੇਰੇ ਲਈ ਸੁਭਾਗਾ ਦਿਨ ਆ ਕਿ ਮੇਰੇ ਮਾਤਾ ਪਿਤਾ ਦਾ ਇਹ ਸੁਪਨਾ ਪੂਰਾ ਹੋਇਆ। ਇਹ ਵੀ ਸਿਰਫ ਸਰ, ਤੁਹਾਡੀ ਸਰਕਾਰ ਦੇ ਵਿੱਚ ਬਿਨਾਂ ਸਿਫਾਰਸ਼, ਬਿਨਾਂ ਕੋਈ ਪੈਸਾ ਦਿੱਤੇ। ਤੇ ਮੈਂ ਤੁਹਾਡੇ ਬਸ ਚਰਨਾਂ ਦੇ ਵਿੱਚ ਇਹੀ ਆ ਵੀ ਮੇਰੀ ਅਰਦਾਸ ਇਹ ਆ ਵੀ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਬਖਸ਼ ਬਖਸ਼ੇ ਸਰ।
ਜੋ ਸਾਨੂੰ ਅੱਜ ਇਹ ਖੁਸ਼ੀਆਂ ਦਾ ਦਿਨ ਦੇਖਣ ਨੂੰ ਮਿਲਿਆ ਹੈ। ਬਤੌਰ ਸਰ ਤੁਹਾਡੀ ਸਰਕਾਰ ਦੇ ਵਿੱਚ ਇਹ ਮੇਰੀ ਤੀਜੀ ਸਰਕਾਰੀ ਨੌਕਰੀ ਹੈ। ਅੱਜ ਤਿੰਨ ਸਾਲ ਪੂਰੇ ਹੋਣ ਤੇ ਤੀਸਰੀ ਸਰਕਾਰੀ ਨੌਕਰੀ ਹੈ।
ਅੱਛਾ।
ਸਰ, ਮੇਰਾ ਸੁਪਨਾ ਸੀ ਟੀਚਿੰਗ ਡਿਪਾਰਟਮੈਂਟ the, but ਮੈਂ ਪਹਿਲੇ ਪੰਜਾਬ ਆਰਮਡ ਪੁਲਿਸ ਵਿੱਚ ਸੀ। ਹੁਣ ਮੈਂ ਆਪਣੀਆਂ ਸੇਵਾਵਾਂ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਵਿਖੇ ਬਤੌਰ ਵਾਰਡਨ ਨਿਭਾ ਰਿਹਾ ਸਰ। ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣ ਜਾ ਰਿਹਾ ਸਰ। ਤੇ ਇੱਕ ਥੋੜੇ ਦਿਨਾਂ ਦੇ ਵਿੱਚ ਵੀ ਸ਼ਾਇਦ ਉਨਾਹਠ ਚੁਰਾਨਵੇਂ ਭਰਤੀ ਵੀ ਸਰ ਨੇ ਦੱਸਿਆ ਸੀ ਕਿ ਪੂਰੀ ਹੋਣ ਜਾ ਰਹੀ ਹੈ, ਮੈਂ ਉਸ ਵਿੱਚ ਵੀ ਸਿਲੈਕਟਡ ਹਾਂ। ਤਿੰਨ ਸਾਲਾਂ ਦੇ ਵਿੱਚ ਸਰ ਮੇਰੀ ਚੌਥੀ ਸਰਕਾਰੀ ਨੌਕਰੀ ਹੈ ਸਰ। ਤੇ ਮੇਰੀ ਸਾਰੀ ਸਕੂਲਿੰਗ ਸਰ ਸਰਕਾਰੀ ਸਕੂਲ ਦੀ ਹੈ ਜੀ।
ਔਰ ਅਸੀਂ ਸਰ ਤੁਹਾਡੀ ਰਹਿਨੁਮਾਈ ਦੇ ਵਿੱਚ ਤਿੰਨ ਭੈਣਾਂ ਐਸੋਸੀਏਟ ਟੀਚਰ ਹੋਈਆਂ ਤੇ ਪੱਕੀਆਂ ਹੋਈਆਂ ਤੁਹਾਡੀ ਸਰਕਾਰ ਦੇ ਵਿੱਚ, ਜਿਹਦਾ ਮੈਂ ਤੁਹਾਨੂੰ ਸਰ ਅਸੀਂ ਪੰਜ ਭੈਣਾਂ ਏ ਸਰਕਾਰੀ ਸਕੂਲਾਂ 'ਚ ਪੜ੍ਹੀਆਂ ਤੇ ਬਹੁਤ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੀਆਂ ਸਰ। ਚੌਥੀ ਭੈਣ ਨੂੰ ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਆਂਗਣਵਾੜੀ ਵਰਕਰ ਦਾ ਨਿਯੁਕਤੀ ਪੱਤਰ ਦਿੱਤਾ ਸੀ, ਚਾਰ ਭੈਣਾਂ ਨੌਕਰੀ 'ਚ ਆਈਆਂ ਜੀ। ਤੇ ਹੁਣ ਅਸੀਂ ਤੀ- ਦੋ ਭੈਣਾਂ ਸਰ ਈਟੀਟੀ ਤੇਈ ਚੌਂਹਠ ਭਰਤੀ ਭਰਤੀ ਵਿੱਚ ਸਿਲੈਕਟਡ ਹੋਈਆਂ। ਮੇਰੀ ਸਿਸਟਰ ਵੀ ਆਈ ਹੋਈ ਸੁਰੇਸ਼ ਵਾਲਾ ਇੱਥੇ ਸਰ। ਸਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਮੰਤਰੀ ਸਾਹਿਬ ਦਾ, ਸਿੱਖਿਆ ਦਾ ਮਹਿਕਮਾ ਔਰ ਸਿੱਖਿਆ ਦਾ ਜੋ ਸੁਧਾਰ ਹੋਇਆ ਹੈ ਸਾਡੇ ਸਕੂਲਾਂ ਦਾ। ਆਪਾਂ ਹੁਣ ਨਵੇਂ ਸਕੂਲਾਂ ਤੇ ਜਾ ਰਹੇ ਤੇ ਤੁਸੀਂ ਸਾਰੇ ਦੇਖਣਗੇ ਕਿ ਸਕੂਲ ਕਿੰਨੇ ਵਧੀਆ ਬਣ ਚੁੱਕੇ ਹਨ। ਸਰ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਨੱਕਿਆਂ ਵਿਖੇ ਪੜ੍ਹਾਉਂਦੀ ਹਾਂ ਜੀ। ਮੇਰਾ ਸਕੂਲ ਜਦ ਮਰਜ਼ੀ ਰੋਡ ਤੇ ਆ ਕੇ ਕੋਈ ਵੀ ਚੈੱਕ ਕਰ ਲਵੇ, ਸਭ ਤੋਂ ਵਧੀਆ ਮੇਰਾ ਸਕੂਲ ਹੈ ਕੀਰਤਪੁਰ ਸਾਹਿਬ।